ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਭਾਜਪਾ ਦੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਅਤੇ ਸਾਬਕਾ ਰਾਜਪੂਤ ਤਰਨਜੀਤ ਸਿੰਘ ਸੰਧੂ ਸਮੁੰਦਰੀ ਵੱਲੋਂ ਰਾਜਾਸਾਂਸੀ ਤੋਂ ਖਿਆਲਾ ਕਲਾਂ ਅਤੇ ਭਿੰਡੀ ਸੈਦਾਂ ਤੱਕ ਰੋਡ ਸ਼ੋਅ ਕੱਢਿਆ ਗਿਆ, ਜਿਸ ਦਾ ਕਿਸਾਨ ਜਥੇਬੰਦੀਆਂ ਵੱਲੋਂ ਖਿਆਲਾ ਕਲਾਂ ਪਹੁੰਚਣ ਤੇ ਡਟਵਾਂ ਵਿਰੋਧ ਕਰਦਿਆਂ ਬੀ ਜੇ ਪੀ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਮੀਦਵਾਰ ਸੰਧੂ ਸਮੁੰਦਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਕਾਲੀਆਂ ਝੰਡੀਆਂ ਵਿਖਾਈਆਂ ਗਈਆਂ, ਪਰ ਵੱਡੀ ਗਿਣਤੀ ਵਿੱਚ ਆਏ ਪੁਲਿਸ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਰੋਡ ਸ਼ੋਅ ਨੂੰ ਸੁਰੱਖਿਅਤ ਨਿਕਲਣ ਦਾ ਮੌਕਾ ਦੇ ਦਿੱਤਾ। ਇਸ ਮੌਕੇ ਕਿਸਾਨਾਂ ਅਤੇ ਪੁਲਿਸ ਅਧਿਕਾਰੀਆਂ ਦਰਮਿਆਨ ਤੂੰ ਤੂੰ ਮੈਂ ਮੈਂ ਅਤੇ ਮਾਮੂਲੀ ਧੱਕਾ ਮੁੱਕੀ ਵੀ ਹੋਈ। ਇਸ ਉਪਰੰਤ ਪੀਰ ਬਾਬਾ ਬੋਹੜੀ ਸ਼ਾਹ ਵਿਖੇ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਸੰਧੂ ਸਮੁੰਦਰੀ ਨੇ ਜਿੱਥੇ ਵੋਟਰਾਂ ਨੂੰ ਭਾਜਪਾ ਦੇ ਹੱਕ ਵਿੱਚ ਭੁਗਤਣ ਦੀ ਅਪੀਲ ਕੀਤੀ, ਉੱਥੇ ਸਟੇਜ ਤੋਂ ਧਮਕੀ ਭਰੇ ਸ਼ਬਦਾਂ ਵਿੱਚ ਕਿਹਾ ਕਿ ਉਹ ਆਪਣੀ ਸਰਕਾਰ ਵਿੱਚ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਇਹੋ ਜਿਹੀਆਂ ਗੁੰਡਾਗਰਦੀਆਂ ਨੂੰ ਨੱਥ ਪਾਉਣਗੇ। ਇਸ ਸਮੇਂ ਮੁਖਵਿੰਦਰ ਸਿੰਘ ਮਾਹਲ, ਹਰਦਿਆਲ ਸਿੰਘ ਔਲਖ, ਅਮਰਜੀਤ ਸਿੰਘ ਵਣੀਏਕੇ, ਸੁਖਚੈਨ ਸਿੰਘ ਖਿਆਲਾ ਆਦਿ ਹਾਜ਼ਰ ਸਨ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਰਾਮ ਤੀਰਥ ਦੇ ਪ੍ਰਧਾਨ ਕੁਲਜੀਤ ਸਿੰਘ ਬਾਊ ਨੇ ਕਿਹਾ ਕਿ ਅਸੀਂ ਭਾਜਪਾ ਉਮੀਦਵਾਰ ਨਾਲ ਕੁਝ ਸਵਾਲ ਜਵਾਬ ਕਰਨੇ ਚਾਹੁੰਦੇ ਹਾਂ, ਪਰ ਉਹ ਲਗਾਤਾਰ ਸਾਡੇ ਸਵਾਲਾਂ ਤੋਂ ਭੱਜ ਰਹੇ ਹਨ। ਉਨ੍ਹਾਂ ਕਿਹਾ ਕਿ ਇਸ ਨਾਲ ਭਗਵੰਤ ਮਾਨ ਸਰਕਾਰ ਦਾ ਕਿਸਾਨ ਵਿਰੋਧੀ ਚਿਹਰਾ ਵੀ ਨੰਗਾ ਹੋ ਗਿਆ ਹੈ, ਕਿਉਂਕਿ ਆਪ ਸਰਕਾਰ ਵੱਲੋਂ ਪੁਲਿਸ ਰਾਹੀਂ ਕਿਸਾਨਾਂ ਤੇ ਭਾਰੀ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਬਚਿੱਤਰ ਸਿੰਘ ਕੋਟਲਾ, ਜ਼ਿਲ੍ਹਾ ਪ੍ਰਧਾਨ ਸਵਿੰਦਰ ਸਿੰਘ ਟੈਣੀ ਵਡਾਲਾ, ਪ੍ਰਤਾਪ ਸਿੰਘ ਕਲੇਰ, ਦਲਬੀਰ ਸਿੰਘ ਕਲੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਕਸ਼ਮੀਰ ਸਿੰਘ ਖਿਆਲਾ ਕਲਾਂ, ਸਾਹਿਬ ਸਿੰਘ ਚੈਨਪੁਰ, ਤਾਰਾ ਸਿੰਘ ਖਿਆਲਾ, ਕੁਲਦੀਪ ਸਿੰਘ ਚਵਿੰਡਾ, ਅਮਰਪਾਲ ਸਿੰਘ ਰੋਮੀ, ਪ੍ਰਧਾਨ ਲਖਵਿੰਦਰ ਸਿੰਘ ਖਿਆਲਾ, ਗੁਰਵੇਲ ਸਿੰਘ ਧੌਲ ਕਲਾਂ, ਬਿੱਟੂ ਬਾਵਾ, ਅਮਨ ਮਾਨਾਵਾਲਾ, ਅਮਨ ਕਲੇਰ ਆਦਿ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਸਰਕਾਰ ਘੱਟ ਗਿਣਤੀਆਂ ਦੀ ਦੁਸ਼ਮਣ ਹੈ ਅਤੇ ਇਹਨਾਂ ਚੋਣਾਂ ਵਿੱਚ ਸਰਕਾਰ ਨੂੰ ਹਰ ਹਾਲ 'ਚ ਹਰਾਉਣਾ ਬਹੁਤ ਜ਼ਰੂਰੀ ਹੈ। ਇਸ ਰੋਸ ਪ੍ਰਦਰਸ਼ਨ ਵਿੱਚ ਕਿਸਾਨ ਬੀਬੀਆਂ ਨੇ ਵੀ ਭਰਵੀਂ ਸ਼ਮੂਲੀਅਤ ਕੀਤੀ। ਬਾਹਰਲੇ ਲੋਕਾਂ ਦਾ ਪਿੰਡ ਖਿਆਲਾ 'ਚ ਹੋਇਆ ਇਕੱਠ। ਇਹ ਵੀ ਵੇਖਣ ਵਿੱਚ ਆਇਆ ਕਿ ਪੰਡਾਲ ਵਿੱਚ ਲੱਗੀਆਂ ਕੁਰਸੀਆਂ ਬਾਹਰਲੇ ਪਿੰਡਾਂ 'ਚੋਂ ਰੋਡ ਸ਼ੋਅ ਵਿੱਚ ਸ਼ਾਮਲ ਹੋਏ ਲੋਕਾਂ ਵੱਲੋਂ ਭਰੀਆਂ ਗਈਆਂ, ਜਦੋਂ ਕਿ ਪਿੰਡ ਵਾਸੀਆਂ ਵਿੱਚ ਭਾਜਪਾ ਪ੍ਰਤੀ ਕੋਈ ਬਹੁਤਾ ਉਤਸ਼ਾਹ ਨਹੀਂ ਵੇਖਿਆ ਗਿਆ। ਬਾਈਟ ਕੁਲਜੀਤ ਸਿੰਘ ਬਾਊ, ਕਿਸਾਨ ਆਗੂ, ਖਾਸ report madam bureau chief Gurvinder Kaur Gill.
ਇਹਨਾਂ ਸਰਕਾਰਾਂ ਦਾ ਬੇੜਾ ਹੀ ਗਲਤ, ਬੇੜਾ ਹੀ ਗਲਤ ਇਹਨਾਂ ਦਾ।
ਕੋਈ ਨਹੀਂ ਭੈਣ, ਭੈਣ ਉਹ ਕੋਈ ਨਹੀਂ ਭੈਣ ਬਸ।
ਆਈ ਜਾ ਗਈਆਂ ਨਾ ਤੇ ਰੱਸੀ ਰਹੂਗੀ, ਰੱਸੀ ਤੇ ਕਿਤੇ ਦੀ ਕਿਤੇ ਚੱਲ ਜਾਣੀ ਤੇ ਇਹ ਮੰਨ ਲਈ ਆ। ਮੋਦੀ ਦਾ ਗਲ 'ਚ ਫਾਂਸੀ ਦਾ ਫੰਦਾ ਹੈ। ਠੀਕ ਹੈ, ਇਹ ਮੋਦੀ ਦਾ ਪਾਈ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਰਡਰਾਂ ਦੇ ਰੋਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਉਹਨਾਂ ਦੀ ਵਿਰੋਧਤਾ ਨੂੰ ਸਹਿ ਕੇ, ਸ਼ਾਂਤ ਰਹਿ ਕੇ ਇੱਥੇ ਆਏ ਹੋ। ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਬਹੁਤ ਪਿਆਰ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ।
ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਸੀ ਜੋ ਵਿਰੋਧ ਇੱਥੇ ਕੀਤਾ ਜਾ ਰਿਹਾ?
ਅੱਜ ਜੀ ਪਿੰਡ ਖਿਆਲੇ ਦੇ ਵਿੱਚ ਤਰਨਜੀਤ ਸੰਧੂ ਜੀ, ਜਿਹੜੇ ਸਾਡੇ ਇਲਾਕੇ ਚੋਂ ਬੀਜੇਪੀ ਦੇ ਜਿਹੜੇ ਅਹ, ਖਲ- ਖੜੇ ਕੀਤੇ ਨੇ ਉਹਨਾਂ ਐਮਪੀ, ਉਹਨਾਂ ਦੇ ਅੱਜ ਖਿਆਲੇ ਆਉਣ ਤੇ ਅਸੀਂ ਉਹਨਾਂ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਕਿਸਾਨਾਂ ਨੇ ਜਦੋਂ ਵਿਰੋਧ ਕਰਨਾ ਚਾਹਿਆ, ਉਹਨਾਂ ਨੇ ਇੱਥੋਂ ਪੁਲਿਸ ਨਾਲ ਲੱਗੀ ਸੀਗੀ, ਉਹਨਾਂ ਪ- ਪ੍ਰਸ਼ਾਸਨ ਦੀ ਮਦਦ ਦੇ ਨਾਲ ਇੱਥੋਂ ਲੰਘੇ ਨੇ ਔਰ ਅ, ਉਹਨਾਂ ਨਾਲ ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ, ਪਰ ਉਹ ਸਾਡੇ ਸਵਾਲਾਂ ਤੋਂ ਭੱਜੇ ਆ, ਜਿਹਦਾ ਕਰਕੇ ਅਸੀਂ ਹੁਣ ਵੀ ਇੱਥੇ ਖੜੇ ਹਾਂ। ਪਰ ਹੁਣ ਸਾਨੂੰ ਇਹ ਕਹਿ ਰਹੇ ਨੇ ਵੀ ਤੁਹਾਨੂੰ ਹੀ ਫਿਰ ਟਾਈਮ ਦਿੰਦੇ ਹਾਂ, ਪਰ ਉਹਨਾਂ ਟਾਈਮ ਨਹੀਂ ਦੇਣਾ, ਸਾਨੂੰ ਪਤਾ ਆਪਣਾ ਵਿਸ਼ਵਾਸਘਾਤ ਕਰ ਰਹੇ ਆ। ਅਸੀਂ ਇੱਥੋਂ ਉਹਨਾਂ ਨੂੰ ਰੋਕਣਾ ਸੀਗਾ, ਉਹਨਾਂ ਨਾਲ ਸਵਾਲ ਜਵਾਬ ਕਰਨੇ, ਪਰ ਉਹ ਸਾਡੇ ਸਵਾਲਾਂ ਤੋਂ ਭੱਜ ਗਏ।
ਤੇ ਪੁਲਿਸ ਦੀ ਕੀ ਭੂਮਿਕਾ ਰਹੀ ਹੈ?
ਪੁਲਿਸ ਚਲੋ ਜੀ ਉਹਨਾਂ ਦੀ ਵੀ ਡਿਊਟੀ ਆ, ਪੁਲਿਸ ਦੀ ਵੀ ਡਿਊਟੀ ਆ, ਪਰ ਇਸ ਵੇਲੇ ਜਿਹੜੀ ਭਗਵੰਤ ਮਾਨ ਸਰਕਾਰ ਦਾ ਚਿਹਰਾ ਸਾਫ਼ ਨੰਗਾ ਹੋ ਰਿਹਾ ਵੀ ਇਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਲਾ ਕੇ ਤੇ ਜਿਹੜੇ ਸਾਡੇ ਉੱਤੇ ਇੰਨਾ ਦਬਦਬਾ ਬਣਾਇਆ ਜਾਣ ਡਿਆ, ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਵੇਖੋ, ਅਸੀਂ ਆਪੋ ਜੀ ਭਰਾ ਵਾਂ, ਸਾਡੀ ਕੋਈ ਵੀ ਇਹੋ ਜਿਹੀ ਜਿਹੜੀ ਧੱਕੇਸ਼ਾਹੀ ਵਾਲੀ ਸਾਡੇ ਨਾਲ ਪੋਜੀਸ਼ਨ ਨਾ ਬਣੇ।